ਪਾਨੀ ਮੈਲਾ ਮਾਟੀ ਗੋਰੀ। ਪਾਣੀ ਦਾ ਅਰਥ ਹੁੰਦਾ ਹੈ ਪਿਤਾ ਦੇ ਵੀਰ ਦੀ ਬੂੰਦ, ਮੈਲਾ ਹੁੰਦਾ ਗੰਦਾ, ਮਾਟੀ ਗੋਰੀ ਲਾਲ ਮਿੱਟੀ ਮਾਂ ਦਾ ਰਕਤ, ਉਹ ਧਰਤੀ ਜਿਸ ਵਿੱਚ ਪਿਤਾ ਦੇ ਇਸ ਵੀਰ ਦੀ ਬੂੰਦ ਤੋਂ ਇੱਕ ਸਰੀਰ ਬਣਦਾ ਹੈ, ਇੱਕ ਸਰੀਰਾਂ ਦੇ ਮਿਲ ਵਰਤਨ ਤੋਂ, ਮਿਲਾਪ ਤੋਂ ਸਰੀਰ ਬਣਦਾ ਹੈ। ਕਬੀਰ ਜੀ ਆਖਦੇ ਨੇ, ਹੇ ਹੰਕਾਰੀ ਜੀਵ, ਕਿਸ ਗੱਲ ਦਾ ਮਾਣ ਕਰਦਾ? ਪਿਓ ਦੀ ਇਸ ਬੂੰਦ ਤੇ ਮਾਂ ਦੇ ਰਕਤ ਤੋਂ ਤੇਰਾ ਇਹ ਸਰੀਰ ਹੈ। ਇਸ ਮਾਟੀ ਕੀ ਪੁੱਤਰੀ ਜੋਰੀ, ਪੁੱਤਰੀ ਆਖਦੇ ਨੇ ਪੁਤਲੀ, ਜੋਰੀ ਆਖਦੇ ਨੇ ਜੋੜ ਦਿੱਤੀ, ਬਣਾ ਦਿੱਤਾ। ਇਹਨਾਂ ਦੋਹਾਂ ਤੋਂ ਤਾਂ ਪ੍ਰਮਾਤਮਾ ਨੇ ਜੀਵ ਦਾ ਇਹ ਮਿੱਟੀ ਦਾ ਇੱਕ ਬੁੱਤ ਬਣਾਇਆ। ਮੈਂ ਨਾਹੀ ਕਛ ਆਏ ਨਾ ਮੋਰਾ। ਹੁਣ ਆਖਦੇ ਨੇ, ਹੇ ਪ੍ਰਭੂ, ਇਹ ਸਰੀਰ, ਧਨ ਅਤੇ ਇਹ ਜਿੰਦ ਸਭ ਤੇਰੇ ਦਿੱਤੇ ਹੋਏ ਨੇ, ਸਭ ਕੁਝ ਤੇਰਾ ਦਿੱਤਾ ਛਕ ਰਹੇ ਹਾਂ, ਤੇਰਾ ਦਿੱਤਾ ਹੰਢਾ ਰਹੇ ਹਾਂ, ਤੇਰਾ ਦਿੱਤਾ ਖਾ ਰਹੇ ਹਾਂ, ਸਾਡਾ ਕੀ ਸਾਡੇ ਕੋਲ?